ਚੰਡੀਗੜ੍ਹ ਵਾਲੇ ਮਸਲੇ ਨੇ ਪੰਜਾਬ ਦਾ ਸਿਆਸੀ ਪਾਰਾ ਵਧਾ ਦਿੱਤਾ। ਭਾਜਪਾ ਦੇ ਲੀਡਰ ਮੀਟਿੰਗ ਕਰ ਰਹੇ ਨੇ, ਗੱਲ ਅਮਿਤ ਸ਼ਾਹ ਤੱਕ ਪਹੁੰਚ ਗਈ।
ਦੇਖੋ, ਸੁਨੀਲ ਜਾਖੜ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਪੰਜਾਬ ਦੀ ਨਬਜ਼ ਨੂੰ ਵੀ ਸਮਝਦੇ ਨੇ, ਪੰਜਾਬ ਦੇ ਭਾਵਨਾਵਾਂ ਨੂੰ ਵੀ ਸਮਝਦੇ ਨੇ ਔਰ ਉਹਨਾਂ ਨੂੰ ਪਤਾ ਹੈ ਕਿ ਜੇਕਰ ਚੰਡੀਗੜ੍ਹ ਦੇ ਮਸਲੇ ਤੇ ਸਥਿਤੀ ਨਾ ਸੰਭਲੀ, ਇਸ ਵੇਲੇ ਨਾ ਸੰਭਲੀ, ਤਾਂ ਕਿਸਾਨ ਅੰਦੋਲਨ ਵਾਲੀ ਸਥਿਤੀ ਬਣ ਜਾਣੀ ਹੈ। ਦੋ ਹਜ਼ਾਰ ਸਤਾਈ ਸਾਹਮਣੇ ਪਿਆ, ਬੀਜੇਪੀ ਦੇ ਪਹਿਲਾਂ ਹੀ ਪੰਜਾਬ 'ਚ ਪੈਰ ਨਹੀਂ ਲੱਗ ਰਹੇ ਔਰ ਜੇ ਚੰਡੀਗੜ੍ਹ ਦੇ ਮਸਲੇ ਤੇ ਇਲੈਕਸ਼ਨ ਹੋ ਗਿਆ ਤਾਂ ਫਿਰ ਬੀਜੇਪੀ ਪੰਜਾਬ 'ਚ ਕਿਤੇ ਖੜੇਗੀ ਨਹੀਂ। ਹੁਣ ਸੁਨੀਲ ਜਾਖੜ ਨੂੰ ਪਤਾ ਹੈ ਕਿ ਜੇ ਇਸ ਵੇਲੇ ਸਿਚੁਏਸ਼ਨ ਸੰਭਲ ਗਈ ਤਾਂ ਸੰਭਲ ਗਈ, ਨਹੀਂ ਤਾਂ ਉਸ ਤੋਂ ਬਾਅਦ ਪੈਰ ਨਹੀਂ ਲੱਗਣਗੇ। ਹਾਲਾਂਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਮੰਨਿਆ ਹੈ ਕਿ ਬਿੱਲ ਲਿਆਉਣ ਦਾ ਸਹੀ ਸਮਾਂ ਨਹੀਂ ਹੈ, ਇਸ ਦੇ ਨਾਲ ਪੰਜਾਬੀਆਂ ਦੇ ਵਿੱਚ। ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਸੁਨੀਲ ਜਾਖੜ ਦੀ ਚਲਦੀ ਕਿੰਨੀ ਕੁ ਹੈ, ਕਿਉਂਕਿ ਸੁਨੀਲ ਜਾਖੜ ਪੰਜਾਬ ਦੇ ਉਹ ਬੀਜੇਪੀ ਦੇ ਲੀਡਰ ਨੇ ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਨੂੰ, ਅਸਤੀਫਾ ਕਬੂਲ ਨਹੀਂ ਹੋਇਆ ਉਹਨਾਂ ਦੀ। ਨਰਿੰਦਰ, ਇਹ ਵੀ ਹੈ, ਗੱਲ ਤਾਂ ਪਹੁੰਚਾ ਦੇਣਗੇ, ਚੱਲੇਗੀ ਕਿੰਨੀ ਕੁ ਉਹਨਾਂ ਦੀ, ਮੰਨੀ ਕਿੰਨੀ ਕੁ ਜਾਏਗੀ, ਸੁਣਵਾਈ ਕਿੰਨੀ ਕੁ ਹੈਗੀ ਹੈ, ਕਿਉਂਕਿ ਉਹ ਪਿੱਛੇ ਕਿਉਂ ਹਟ ਗਏ, ਕਿਉਂ?
ਤਾਂ ਮੰਨੀ ਕਿ ਨਹੀਂ ਜਾਵੇ, ਇਹ ਅਹਿਮ ਚੀਜ਼ ਹੈ। ਚੰਡੀਗੜ੍ਹ ਵਾਲੇ ਮਸਲੇ ਨੇ ਪੰਜਾਬ ਦਾ ਸਿਆਸੀ ਪਾਰਾ ਵਧਾ ਦਿੱਤਾ। ਭਾਜਪਾ ਦੇ ਲੀਡਰ ਮੀਟਿੰਗ ਕਰ ਰਹੇ ਨੇ, ਗੱਲ ਅਮਿਤ ਸ਼ਾਹ ਤੱਕ ਪਹੁੰਚ ਗਈ। ਆਖਿਰਕਾਰ ਮਸਲਾ ਕੀ ਸੀ ਔਰ ਕਿੱਥੇ ਜਾ ਕੇ ਹੁਣ ਇਸ ਦਾ ਸਟੇਟਸ ਬਣਿਆ ਹੈ, ਇਸ ਬਾਬਤ ਗੱਲਬਾਤ ਕਰਨ ਦੇ ਲਈ Pankaj Kapahi ਮੌਜੂਦ ਨੇ। ਪੰਕਜ, ਇਸ ਮਾਮਲੇ ਦੇ ਬਾਰੇ ਕੀ ਅਪਡੇਟ ਹੈ ਹੁਣ ਤੱਕ?
ਦੇਖੋ, ਸੁਨੀਲ ਜਾਖੜ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਪੰਜਾਬ ਦੀ ਨਬਜ਼ ਨੂੰ ਵੀ ਸਮਝਦੇ ਨੇ, ਪੰਜਾਬ ਦੇ ਭਾਵਨਾਵਾਂ ਨੂੰ ਵੀ ਸਮਝਦੇ ਨੇ ਔਰ ਉਹਨਾਂ ਨੂੰ ਪਤਾ ਹੈ ਕਿ ਜੇਕਰ ਚੰਡੀਗੜ੍ਹ ਦੇ ਮਸਲੇ ਤੇ ਸਥਿਤੀ ਨਾ ਸੰਭਲੀ, ਇਸ ਵੇਲੇ ਨਾ ਸੰਭਲੀ, ਤਾਂ ਕਿਸਾਨ ਅੰਦੋਲਨ ਵਾਲੀ ਸਥਿਤੀ ਬਣ ਜਾਣੀ ਹੈ। ਇਸੇ ਵਜ੍ਹਾ ਕਰਕੇ ਅੱਜ ਥੋੜੀ ਦੇਰ ਪਹਿਲਾਂ ਬੀਜੇਪੀ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਵਰਚੁਅਲ ਮੀਟਿੰਗ ਹੋਈ, ਬੀਜੇਪੀ ਦੇ ਦਫ਼ਤਰ ਮੀਟਿੰਗ ਨਹੀਂ ਹੋਈ, ਇਹ ਵਰਚੁਅਲ ਯਾਨੀ ਕਿ ਆਨਲਾਈਨ ਮੀਟਿੰਗ ਜਿਹੜੀ ਸੁਨੀਲ ਜਾਖੜ ਦੇ ਵੱਲੋਂ ਕੀਤੀ ਗਈ ਔਰ ਇਹ ਸਾਰਿਆਂ ਵੱਲੋਂ ਇਹ ਇਹ ਗੱਲ ਕੀਤੀ ਗਈ ਕਿ ਇਸ ਮਸਲੇ ਤੇ ਅਸੀਂ ਬੈਕਫੁੱਟ ਤੇ ਆ ਜਾਂਗੇ। ਦੋ ਹਜ਼ਾਰ ਸਤਾਈ ਸਾਹਮਣੇ ਪਿਆ, ਬੀਜੇਪੀ ਦੇ ਪਹਿਲਾਂ ਹੀ ਪੰਜਾਬ 'ਚ ਪੈਰ ਨਹੀਂ ਲੱਗ ਰਹੇ ਔਰ ਜੇ ਚੰਡੀਗੜ੍ਹ ਦੇ ਮਸਲੇ ਤੇ ਇਲੈਕਸ਼ਨ ਹੋ ਗਿਆ ਤਾਂ ਫਿਰ ਬੀਜੇਪੀ ਪੰਜਾਬ 'ਚ ਕਿਤੇ ਖੜੇਗੀ ਨਹੀਂ। ਇਸ ਵਜ੍ਹਾ ਕਰਕੇ ਹੁਣ ਸੁਨੀਲ ਜਾਖੜ ਹੋਰੀ ਬੀਜੇਪੀ ਦੇ ਲੀਡਰਾਂ ਨੂੰ ਨਾਲ ਲੈ ਕੇ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨਗੇ।
ਇਹ ਜਿਹੜੀ ਮੀਟਿੰਗ ਦਾ ਤੁਸੀਂ ਨੇ ਜ਼ਿਕਰ ਕੀਤਾ, ਇਹ ਪੰਜਾਬ ਲੈਵਲ ਤੇ ਹੋਈ, ਪੰਜਾਬ ਦੇ ਲੀਡਰਾਂ ਦੀ?
ਬਿਲਕੁਲ, ਪੰਜਾਬ ਬੀਜੇਪੀ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਜਿਸ ਦੇ ਵਿੱਚ ਸੁਨੀਲ ਜਾਖੜ, ਅਸ਼ਵਨੀ ਸ਼ਰਮਾ, ਜਿਹੜੀ ਕੋਰ ਕਮੇਟੀ ਦੇ ਜਿਹੜੇ ਤਮਾਮ ਲੀਡਰ ਨੇ, ਤਕਰੀਬਨ ਬਾਰਾਂ ਤੇਰਾਂ ਲੀਡਰ ਨੇ, ਉਹ ਸ਼ਾਮਲ ਹੋਏ, ਕਿਉਂਕਿ ਸੁਨੀਲ ਜਾਖੜ ਪੰਜਾਬ ਦੇ ਲੋਕਾਂ ਦੀ ਭਾਵਨਾ ਵੀ ਸਮਝਦੇ ਆ ਔਰ ਸੁਨੀਲ ਜਾਖੜ ਜਿਗਰਾ ਵੀ ਰੱਖਦੇ ਨੇ ਕਿ ਅਮਿਤ ਸ਼ਾਹ ਤੱਕ ਗੱਲ ਪਹੁੰਚਾ ਸਕਣ। ਉਹਨਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਗੱਲ ਪਹੁੰਚਾਈ ਸੀਗੀ ਜਦੋਂ ਖਾਲਸਾ ਏਡ ਦਾ ਮਸਲਾ ਸੀਗਾ, ਉਹਨਾਂ ਨੇ ਕਿਹਾ ਉਹ ਉਸ ਵੇਲੇ ਵੀ ਖਾਲਸਾ ਏਡ ਵਾਲੇ ਪਾਸੇ ਖੜ ਗਏ ਸੀਗੇ ਔਰ ਉਸ ਵੇਲੇ ਵੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਬੀਜੇਪੀ ਨੇ ਜੇ ਸੱਤਾ 'ਚ ਪੰਜਾਬ 'ਚ ਆਉਣਾ ਹੈ ਤਾਂ ਪੰਜਾਬ ਦੀ ਨਬਜ਼ ਸਮਝਣੀ ਹੋਏਗੀ। ਇਹ ਸਿੱਧਾ ਕਿਹਾ ਸੀ ਜਦੋਂ ਅਸਤੀਫਾ ਉਹਨਾਂ ਨੇ ਸੌਂਪ ਦਿੱਤਾ, ਹਾਲਾਂਕਿ ਅਸਤੀਫਾ ਉਹਨਾਂ ਦਾ ਕਬੂਲ ਨਹੀਂ ਹੋਇਆ। ਹੁਣ ਸੁਨੀਲ ਜਾਖੜ ਨੂੰ ਪਤਾ ਹੈ ਕਿ ਜੇ ਇਸ ਵੇਲੇ ਸਿਚੁਏਸ਼ਨ ਸੰਭਲ ਗਈ ਤਾਂ ਸੰਭਲ ਗਈ, ਨਹੀਂ ਤਾਂ ਉਸ ਤੋਂ ਬਾਅਦ ਪੈਰ ਨਹੀਂ ਲੱਗਣਗੇ। ਹਾਲਾਂਕਿ ਸੈਂਟਰ ਦਾ ਜਵਾਬ ਆ ਗਿਆ। ਸੈਂਟਰ ਨੇ ਕਹਿ ਦਿੱਤਾ ਕਿ ਅਸੀਂ ਅਜੇ ਵਿਚਾਰ ਕਰ ਰਹੇ ਹਾਂ, ਸਾਰੇ ਧਿਰਾਂ ਨੂੰ ਬੁਲਾਵਾਂਗੇ, ਫਿਰ ਗੱਲ ਕਰਾਂਗੇ। ਅਸੀਂ ਇਸ 'ਤੇ ਫਿਲਹਾਲ ਸਰਦ ਰੁੱਤ ਇਜਲਾਸ 'ਚ ਕੋਈ ਫੈਸਲਾ ਨਹੀਂ ਲੈ ਰਹੇ, ਕੋਈ ਬਿੱਲ ਨਹੀਂ ਲੈ ਕੇ ਆ ਰਹੇ। ਲੇਕਿਨ ਸੁਨੀਲ ਜਾਖੜ ਨੇ ਇੱਕ ਅਖਬਾਰ ਨੂੰ ਇੰਟਰਵਿਊ ਦਿੱਤਾ। ਉਹਨਾਂ ਨੇ ਫੋਨ ਤੇ ਗੱਲਬਾਤ ਅਖਬਾਰ ਨਾਲ ਕੀਤੀ ਹੈ, ਪੰਜਾਬੀ ਟ੍ਰਿਬਿਊਨ ਨਾਲ। ਅਦਿੱਤੀ ਟੰਡਨ ਜਰਨਲਿਸਟ ਨੇ, ਉਹਨਾਂ ਨਾਲ ਗੱਲਬਾਤ ਸੁਨੀਲ ਜਾਖੜ ਹੋਰਾਂ ਨੇ ਕੀਤੀ ਔਰ ਉਹਨਾਂ ਨੇ ਜਿਹੜੀ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਅਮਿਤ ਸ਼ਾਹ ਨਾਲ ਮੁਲਾਕਾਤ ਕਰਾਂਗਾ, ਇਸ ਬਿੱਲ ਨੂੰ ਮੁੜ ਵਿਚਾਰਨ ਅਤੇ ਵਾਪਸ ਲੈਣ ਦੀ ਮੰਗ ਕਰਾਂਗਾ। ਉਹਨਾਂ ਨੇ ਟ੍ਰਿਬਿਊਨ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚੰਡੀਗੜ੍ਹ ਸਿਰਫ ਨਕਸ਼ਾ ਨਕਸ਼ੇ ਦਾ ਹਿੱਸਾ ਨਹੀਂ ਹੈ, ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ, ਯਾਨੀ ਕਿ ਇਹ ਸਿਰਫ ਇੱਕ ਜ਼ਮੀਨ ਦਾ ਪਾਰਟ ਨਹੀਂ ਹੈ ਕਿ ਕੋਈ ਇਧਰੋਂ ਚਲਾ ਗਿਆ, ਉਧਰੋਂ ਲੈ ਲਿਆ।
ਹੂੰ ਬਿਲਕੁਲ
ਇਹ ਇਹ ਪੰਜਾਬੀਆਂ ਦੀਆਂ ਭਾਵਨਾਵਾਂ ਹੈ। ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਔਰ ਪੰਜਾਬੀ ਇਹ ਜਗ੍ਹਾ ਤਾਂ ਨਹੀਂ ਜਾਣ ਦਿੰਦੇ, ਮਤਲਬ ਜੋ ਮਰਜ਼ੀ ਹੋ ਜਾਏ ਇਹ ਜਗ੍ਹਾ ਨਹੀਂ ਜਾਣ ਦਿੰਦੇ।
ਬਿਲਕੁਲ
ਕਿਸਾਨ ਅੰਦੋਲਨ ਅਸੀਂ ਦੇਖਿਆ ਸੀ, ਉਸੇ ਦੇ ਤਰਜ਼ ਤੇ ਅੰਦੋਲਨ ਹੋ ਜਾਏਗਾ।
ਬਿਲਕੁਲ।
ਇਹ ਇਸ ਗੱਲ ਨੂੰ ਸੁਨੀਲ ਜਾਖੜ ਸਮਝਦੇ ਨੇ। ਔਰ ਉਹਨਾਂ ਨੇ ਹੋਰ ਕੀ ਕਿਹਾ? ਉਹਨਾਂ ਨੇ ਕਿਹਾ ਕਿ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ, ਮੈਂ ਜਿਸ ਗੱਲ ਦਾ ਜ਼ਿਕਰ ਕਰ ਰਿਹਾ ਸੀ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਮੁੜ ਸੋਚਣਾ ਚਾਹੀਦਾ ਹੈ। ਉਹਨਾਂ ਨੇ ਹੋਰ ਅੱਗੇ ਗੱਲਬਾਤ ਕਰਦੇ ਹੋਏ ਕਿਹਾ, ਉਹਨਾਂ ਨੇ ਕਿਹਾ ਕਿ ਪੰਜਾਬੀ ਚੰਡੀਗੜ੍ਹ ਨੂੰ ਸਿਰਫ ਥਾਂ ਨਹੀਂ ਮੰਨਦੇ, ਜੋ ਮੈਂ ਕਹਿ ਰਿਹਾ ਸੀ। ਉਹ ਕਹਿੰਦੇ ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ, ਇਸ ਬਿੱਲ ਨੂੰ ਵਾਪਸ ਲੈਣਾ ਚਾਹੀਦਾ ਹੈ, ਅਸੀਂ ਕੇਂਦਰ ਦੇ ਨਾਲ ਮਿਲ ਕੇ ਗੱਲ ਕਰਾਂਗੇ। ਐਤਵਾਰ ਨੂੰ ਕੋਰ ਕਮੇਟੀ, ਯਾਨੀ ਥੋੜੀ ਦੇਰ ਪਹਿਲਾਂ ਕੋਰ ਕਮੇਟੀ ਦੀ ਮੀਟਿੰਗ ਹੋਈ ਔਰ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ, ਪੰਜਾਬ ਹਮੇਸ਼ਾ ਰਾਜ ਰਾਜ ਪੰਜਾਬ ਹਮੇਸ਼ਾ ਰਾਜ ਦੇ ਹਿੱਤਾਂ ਨਾਲ ਖੜੀ ਹੈ, ਸੂਬੇ ਦੇ ਹਿੱਤਾਂ ਨਾਲ ਖੜੀ ਹੈ। ਚਾਹੇ ਗੱਲ ਚੰਡੀਗੜ੍ਹ ਦੀ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਗੱਲ ਹੋਵੇ, ਜਿਹੜੀ ਵੀ ਗਲਤਫਹਿਮੀ ਦਾ ਮਾਹੌਲ ਬਣਿਆ ਉਸ ਨੂੰ ਦੂਰ ਕੀਤਾ ਜਾਏਗਾ। ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਅੱਗੇ ਇਸ ਗੱਲ ਦਾ ਵੀ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਮੰਨਿਆ ਹੈ ਕਿ ਬਿੱਲ ਲਿਆਉਣ ਦਾ ਸਹੀ ਸਮਾਂ ਨਹੀਂ ਹੈ, ਇਸ ਦੇ ਨਾਲ ਪੰਜਾਬੀਆਂ ਦੇ ਵਿੱਚ ਬੇਕਾਰ ਦੀ ਬੇ ਬੇਇਤਬਾਰੀ ਜਿਹੜੀ ਹੈ ਉਹ ਪੈਦਾ ਹੋ ਜਾਏਗੀ। ਸੁਨੀਲ ਜਾਖੜ ਇਸ ਗੱਲ ਨੂੰ ਸਮਝਦੇ ਨੇ। ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਸੁਨੀਲ ਜਾਖੜ ਦੀ ਚਲਦੀ ਕਿੰਨੀ ਕੁ ਹੈ, ਕਿਉਂਕਿ ਸੁਨੀਲ ਜਾਖੜ ਪੰਜਾਬ ਦੇ ਉਹ ਬੀਜੇਪੀ ਦੇ ਲੀਡਰ ਨੇ ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਨੂੰ, ਅਸਤੀਫਾ ਕਬੂਲ ਨਹੀਂ ਹੋਇਆ। ਉਹਨਾਂ ਦੀ ਕੀ ਚੱਲੇਗੀ, ਨਹੀਂ ਚੱਲੇਗੀ? ਹਾਲਾਂਕਿ ਸੈਂਟਰ ਨੇ ਕਹਿਤਾ ਕਿ ਫਿਲਹਾਲ ਅਸੀਂ ਸਾਰੀਆਂ ਧਿਰਾਂ ਨੂੰ ਮਿਲਾ ਕੇ ਗੱਲ ਕਰਾਂਗੇ, ਲੇਕਿਨ ਹੁਣ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਜਿਹੜੀ ਹੈ ਉਹ ਸੁਨੀਲ ਜਾਖੜ ਪੰਜਾਬ ਬੀਜੇਪੀ ਕਰਨ ਜਾ ਰਹੀ ਹੈ। ਦੋ ਹਜ਼ਾਰ ਸਤਾਈ ਸਾਹਮਣੇ ਪਿਆ, ਦੋ ਹਜ਼ਾਰ ਸਤਾਈ 'ਚ ਸੁਨੀਲ ਜਾਖੜ ਨੂੰ ਪਤਾ ਕਿ ਪੈਰ ਨਹੀਂ ਲੱਗਣੇ। ਦੋ ਹਜ਼ਾਰ ਬਾਈ 'ਚ ਅਸੀਂ ਦੇਖਿਆ ਕਿ ਕੀ ਹਾਲਤ ਹੋਈ, ਦੋ ਹਜ਼ਾਰ ਇੱਕੀ 'ਚ ਕੀ ਹਾਲਤ ਹੋਈ।
ਬਿਲਕੁਲ। ਨਾਲੇ ਇੱਕ ਚੀਜ਼ ਇੱਕ ਚੀਜ਼ ਹੋਰ ਆ ਕਿ ਪੰਜਾਬੀ ਭੁੱਲਣ ਵਾਲੇ ਨਹੀਂ ਆ ਇਹ।
ਪੰਜਾਬੀ ਭੁੱਲਣ ਵਾਲੇ ਨਹੀਂ ਹੈ।
ਹਾਂ, ਅੰਦੋਲਨ ਨੂੰ ਵੀ ਹੁਣ ਤੱਕ ਭੁੱਲੇ ਨਹੀਂ।
ਔਰ ਜਿੱਥੇ ਭਾਵਨਾ ਦੀ ਗੱਲ ਹੋ ਜਾਂਦੀ ਨਾ, ਜਦੋਂ ਕਿਸਾਨੀ ਕੀ ਸੀ, ਬਿੱਲ 'ਚ ਕੀ ਹੈ ਕੀ ਨਹੀਂ ਹੈ, ਸਿਰਫ ਇੱਕ ਮਸਲਾ ਚੱਲਿਆ ਕਿ ਜ਼ਮੀਨਾਂ ਖੋਹੀਆਂ ਜਾਣੀਆਂ।
ਹੂੰ ਹੂੰ ਲੋਕਾਂ ਦੀਆਂ ਭਾਵਨਾਵਾਂ ਜੁੜ ਗਈਆਂ।
ਕਹਿੰਦੇ ਕਿ ਜ਼ਮੀਨ ਸਾਡੀ ਮਾਂ ਹੈ, ਜ਼ਮੀਨ ਨਹੀਂ ਖੋਹਣ ਦੇਵਾਂਗੇ। ਹੁਣ ਇੱਥੇ ਵੀ ਉਹ ਕਹਿੰਦੇ ਕਿ ਸਾਡੇ ਪਿੰਡ ਨੇ, ਸਾਡੇ ਪਿੰਡ ਉਜਾੜ ਕੇ ਬਣਿਆ ਚੰਡੀਗੜ੍ਹ, ਇਹ ਤਾਂ ਨਹੀਂ ਇੱਥੋਂ ਜਾਣ ਦੇਵਾਂਗੇ।
ਬਿਲਕੁਲ।
ਔਰ ਇਸ ਗੱਲ ਨੂੰ ਸੁਨੀਲ ਜਾਖੜ ਸਮਝਦੇ ਨੇ। ਰਵਨੀਤ ਬਿੱਟੂ ਗੱਲ ਕਰਦੇ ਆ, ਨਹੀਂ ਕਰਦੇ ਆ, ਬਾਅਦ ਦੀ ਗੱਲ ਹੈ, ਲੇਕਿਨ ਸੁਨੀਲ ਜਾਖੜ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ।
ਸਮਝਦੇ ਨੇ। ਬਿਲਕੁਲ, ਪੰਜਾਬੀ ਭੁੱਲਣ ਵਾਲੇ ਨਹੀਂ ਆ, ਕਿਉਂਕਿ ਅੰਦੋਲਨ ਹੋਇਆ, ਕਿਸਾਨੀ ਅੰਦੋਲਨ ਹੋਇਆ, ਉਸ ਦਾ ਸੇਕ ਇਲੈਕਸ਼ਨ ਦੇ ਵਿੱਚ ਜ਼ਰੂਰ ਲੱਗਦਾ। ਹੁਣ ਦੇਖਣਾ ਇਹ ਵੀ ਹੋਵੇਗਾ ਕਿ ਸੁਨੀਲ ਜਾਖੜ ਅਮਿਤ ਸ਼ਾਹ ਤੱਕ ਗੱਲ ਕਿਸ ਤਰੀਕੇ ਨਾਲ ਪਹੁੰਚਾਉਂਦੇ ਨੇ, ਕਿ ਅੱਗੇ ਤੋਂ ਸੈਂਟਰ ਸਰਕਾਰ ਪੰਜਾਬ ਦੇ ਮਸਲਿਆਂ ਦੇ ਵਿੱਚ, ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਦਖਲਅੰਦਾਜ਼ੀ ਕਰੇਗੀ ਜਾਂ ਨਹੀਂ ਕਰੇਗੀ। ਜੇ ਕਰਦੀ ਹੈ ਤਾਂ ਖਮਿਆਜ਼ਾ ਉਸ ਦਾ
ਨਰਿੰਦਰ, ਇਹ ਵੀ ਹੈ, ਗੱਲ ਤਾਂ ਪਹੁੰਚਾ ਦੇਣਗੇ, ਚੱਲੇਗੀ ਕਿੰਨੀ ਕੁ ਉਹਨਾਂ ਦੀ, ਮੰਨੀ ਕਿੰਨੀ ਕੁ ਜਾਏਗੀ, ਸੁਣਵਾਈ ਕਿੰਨੀ ਕੁ ਹੈਗੀ ਹੈ?
ਹੂੰ ਮੰਨੀ ਕਿ ਨਹੀਂ ਜਾਵੇਗੀ, ਇਹ ਅਹਿਮ ਚੀਜ਼ ਆ।
ਕਿਉਂਕਿ ਉਹ ਪਿੱਛੇ ਕਿਉਂ ਹਟ ਗਏ, ਕਿਉਂ ਅਸਤੀਫਾ ਦੇ ਦਿੱਤਾ ਸੀ? ਉਹ ਕਹਿੰਦੇ ਕਿ ਮੈਂ ਬੀਜੇਪੀ ਦਾ ਪ੍ਰਧਾਨ ਜ਼ਰੂਰ ਹਾਂ, ਸੁਣਵਾਈ ਨਹੀਂ ਹੈਗੀ। ਬੀਜੇਪੀ ਪੰਜਾਬ ਦੀ ਨਬਜ਼ ਨਹੀਂ ਸਮਝ ਰਹੀ। ਅਰੁਣ ਜੇਟਲੀ ਜਦੋਂ ਸੀ, ਕਮਲ ਸ਼ਰਮਾ ਜਦੋਂ ਸੀ, ਉਦੋਂ ਨਬਜ਼ ਸਮਝੀ ਜਾਂਦੀ ਸੀ, ਉਦੋਂ ਪਤਾ ਸੀ ਕਿ ਪੰਜਾਬ ਦੇ ਇਮੋਸ਼ਨ ਕੀ ਹੈ, ਪੰਜਾਬੀ ਚਾਹੁੰਦੇ ਕੀ ਨੇ। ਇਹ ਜਿਹੜੀ ਮੌਜੂਦਾ ਬੀਜੇਪੀ ਹੈ, ਇਹ ਬੀਜੇਪੀ ਦੇ ਲੀਡਰ ਮੰਨਦੇ ਆ ਕਿ ਸ਼ਾਇਦ ਨਬਜ਼ ਨਹੀਂ ਸਮਝ ਪਾਉਂਦੀ ਜਾਂ ਵਨ ਵੇ ਕਮਿਊਨੀਕੇਸ਼ਨ ਹੁੰਦਾ ਹੈ। ਟੂ ਵੇ ਕਮਿਊਨੀਕੇਸ਼ਨ ਹੁਣ ਸੁਨੀਲ ਜਾਖੜ ਕੋਸ਼ਿਸ਼ ਜ਼ਰੂਰ ਕਰ ਰਿਹਾ ਹੈ, ਲੇਕਿਨ ਉਹਨਾਂ ਦੀ ਚੱਲੇਗੀ ਕਿੰਨੀ, ਸੁਣਵਾਈ ਕਿੰਨੀ ਹੋਏਗੀ, ਕਿੱਥੇ ਪਹੁੰਚੇਗੀ ਗੱਲ, ਇਹ ਦੇਖਣ ਵਾਲੀ ਗੱਲ ਜ਼ਰੂਰ ਹੈ।
ਇਸ ਕਰਕੇ ਵਿਰੋਧੀ ਕਹਿੰਦੇ ਨੇ ਕਿ ਕੇਂਦਰ ਸਰਕਾਰ ਫੈਸਲਾ ਥੋਪਦੀ ਹੈ ਇੱਕ ਦੂਜੇ ਤੇ।
ਥੋਪਦੀ ਹੈ। ਹਾਲਾਂਕਿ ਅੱਜ ਇਹ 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 ਵੀ ਕਹਿ ਦਿੱਤਾ ਗਿਆ, ਸੈਂਟਰ ਵੱਲੋਂ ਜਿਹੜਾ ਸਪਸ਼ਟੀਕਰਨ ਆਇਆ ਕਿ ਅਸੀਂ ਸਾਰੀਆਂ ਧਿਰਾਂ ਨੂੰ ਬੁਲਾ ਕੇ ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਫੈਸਲਾ ਲਵਾਂਗੇ ਔਰ ਸਰਦਰੁੱਤ ਇਜਲਾਸ ਅਸੀਂ ਇਹ ਬਿੱਲ ਨਹੀਂ ਲੈ ਕੇ ਆ ਰਹੇ। ਇਹ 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 ਇਸ ਗੱਲ ਦਾ ਸਪਸ਼ਟੀਕਰਨ ਆਇਆ।
ਬਿਲਕੁਲ। ਸੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅੱਗੇ ਨੇ, ਉਸ ਤੋਂ ਪਹਿਲਾਂ ਹੀ ਇਹ ਜਿਸ ਤਰੀਕੇ ਦੇ ਮਸਲੇ ਖੜੇ ਹੋਏ ਨੇ, ਬੀਜੇਪੀ ਕੋਸ਼ਿਸ਼ ਕਰੇਗੀ ਸੁਲਝਾਉਣ ਦੀ, ਤਾਂ ਜੋ ਸਤਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਰੋਧ ਦਾ ਸਾਹਮਣਾ ਬੀਜੇਪੀ ਦੇ ਲੀਡਰਾਂ ਨੂੰ, ਖਾਸ ਕਰਕੇ ਪੰਜਾਬ ਦੇ ਲੀਡਰਾਂ ਨੂੰ ਕੋਈ ਵੀ ਵਿਰੋਧ ਦਾ ਸਾਹਮਣਾ ਕਰਨਾ ਨਾ ਪਏ।